ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਤਕਰੀਬਨ ਰਾਤ ਦੇ 8 ਤੋਂ ਉੱਪਰ ਹੋ ਚੁੱਕਿਆ ਟਾਈਮ ਤੇ ਸਿੰਘ ਸਾਹਿਬ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਸੁਖਦੇਵ ਸਿੰਘ ਜੀ ਨਾਨਕਸਰ ਵਾਲੇ, ਜਿਨ੍ਹਾਂ ਨੇ ਇੱਥੇ ਵਿਦਿਆਲੇ ਦੇ ਵਿੱਚ ਪਹੁੰਚੇ ਆ, ਬੱਚਿਆਂ ਨੂੰ ਸਿੱਖਿਆ ਦਿੰਦੇ ਨੇ ਗੁਰਬਾਣੀ ਦੀ। ਤੇ ਇਹਨਾਂ ਕੋਲ ਬੇਨਤੀ ਲੈ ਕੇ ਆਏ ਕਿ ਜੋ ਮੋਰਚਾ ਲੱਗਿਆ ਭਾਈ ਗੁਰਜੀਤ ਸਿੰਘ ਫੌਜੀ ਨੇ ਲਗਾਇਆ ਸਮਾਣੇ ਟਾਵਰ ਮੋਰਚਾ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਕਾਨੂੰਨ ਦੇ ਲਈ, ਸੋ ਸਿੰਘ ਸਾਹਿਬ ਤੋਂ ਅਸੀਂ ਸੱਦਾ ਪੱਤਰ ਦੇਣ ਆਏ ਹਾਂ। ਬਾਕੀ ਸਿੰਘ ਸਾਹਿਬ ਵੀ ਤੁਹਾਨੂੰ ਬੇਨਤੀ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਤਾਂ ਇਸ ਮੋਰਚੇ ਦੇ ਨਾਲ ਪਹਿਲੇ ਦਿਨ ਤੋਂ ਅਸੀਂ ਜੁੜੇ ਹੋਏ ਹਾਂ, ਪਹਿਲੇ ਦਿਨ ਤੋਂ ਹੀ ਧਰਤੀ ਪੱਧਰ ਤੇ ਕੰਮ ਕਰਦੇ ਆਉਣੇ ਆ। ਥਾਂ ਥਾਂ ਤੇ ਮੈਂ ਇਸ ਮੋਰਚੇ ਦੀ ਗੱਲ ਕੀਤੀ ਹੈ। ਪਿੱਛੇ 23 ਤਰੀਕ ਨੂੰ ਮੋਹਾਲੀ ਜਿਹੜੀ ਮੀਟਿੰਗ ਹੋਈ ਹੈ ਸਾਰੀਆਂ ਜਥੇਬੰਦੀਆਂ ਦੀ, ਸਾਰੀਆਂ ਯੂਨੀਅਨਾਂ ਦੀਆਂ, ਕਿਸਾਨੀ ਜਥੇਬੰਦੀਆਂ ਦੀ, ਉਸ ਏਡੀ ਵੱਡੀ ਮੀਟਿੰਗ ਦੇ ਵਿੱਚ ਮੈਂ ਇਹ ਮੁੱਦਾ ਚੁੱਕਿਆ ਸੀਗਾ। ਮੈਂ ਸਰਦਾਰ ਗੁਰਦੀਪ ਸਿੰਘ ਬਠਿੰਡਾ ਜੀ ਹੋਰਾਂ ਕੋਲ ਵੀ ਮੈਂ ਗੱਲ ਕੀਤੀ ਸੀ। ਮੈਂ ਜੋ ਸਾਡੇ ਬਹੁਤ ਸਤਿਕਾਰਯੋਗ ਭਾਈ ਸਤਨਾਮ ਸਿੰਘ ਜੀ ਖੰਡਾ, ਜਿਹੜੇ ਪੰਜ ਪਿਆਰੇ ਮੁਅੱਤਲ ਕਰਤੇ ਸੀ ਬਾਦਲ ਕਿਆਂ ਨੇ, ਉਹ ਪੰਜ ਪਿਆਰਿਆਂ ਦੇ ਵੀ ਚਰਨਾਂ 'ਚ ਬੇਨਤੀ ਕੀਤੀ ਸੀ ਉੱਥੇ ਆਉਣ ਵਾਸਤੇ ਵੀ, ਇਸ ਮੋਰਚੇ ਨੂੰ ਹਮਾਇਤ ਦੇਣ ਵਾਸਤੇ ਵੀ। ਜਿੱਥੇ ਵੀ ਸਾਡਾ ਥਾਂ ਬਣਿਆ, ਸਮਾਂ ਬਣਿਆ, ਮੈਂ ਹਰ ਥਾਂ ਤੇ ਉਸ ਮੋਰਚੇ ਦੀ ਗੱਲ ਕੀਤੀ ਹੈ। ਆਉਂਦੇ ਸਮੇਂ 'ਚ ਵੀ ਕਰਦੇ ਰਵਾਂਗੇ। ਤੇ ਹੁਣ ਵੀ ਸੰਗਤ ਦੇ ਚਰਨਾਂ 'ਚ ਬੇਨਤੀ ਕਰਦੇ ਕਿ ਸੰਗਤ ਜੀ, ਜਿਹੜੀਆਂ ਸੰਗਤਾਂ ਸਮਾਣੇ ਏਰੀਏ ਦੀਆਂ ਨੇ, ਪਟਿਆਲੇ ਏਰੀਏ ਦੀਆਂ ਸੰਗਤਾਂ ਨੇ, ਉਹਨਾਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਵੀ ਤੁਸੀਂ ਜ਼ਰੂਰ ਹਰ ਹਾਲਤ ਵਿੱਚ ਤੁਹਾਨੂੰ ਮੋਰਚੇ 'ਚ ਪਹੁੰਚਣਾ ਚਾਹੀਦਾ ਹੈ। ਤੇ ਉਸ ਜਿਹਨੇ ਤਲੀ ਤੇ ਜਾਨ ਧਰ ਕੇ 400 ਫੁੱਟ ਉੱਚੇ ਟਾਵਰ ਤੇ ਮੋਰਚਾ ਲਾ ਕੇ ਬੈਠਾ ਹੈ, ਕੇਵਲ ਤੇ ਕੇਵਲ ਧੰਨ ਗੁਰੂ ਗ੍ਰੰਥ ਸਾਹਿਬ ਸਮੇਤ ਸਾਰੇ ਧਰਮਾਂ ਦੇ ਗ੍ਰੰਥਾਂ ਦੇ ਅਦਬ ਸਤਿਕਾਰ ਦੀ ਬਹਾਲੀ ਵਾਸਤੇ। ਸੋ ਸਾਨੂੰ ਇਨਸਾਨੀਅਤ ਤੌਰ ਤੇ ਇਸ ਮੋਰਚੇ ਨੂੰ ਸਪੋਰਟ ਕਰਨੀ ਚਾਹੀਦੀ ਹੈ, ਆਪਣਾ ਸਹਿਯੋਗ ਦੇਣਾ ਚਾਹੀਦਾ ਹੈ, ਹਰ ਤਰ੍ਹਾਂ ਕਰਕੇ ਸਹਿਯੋਗ ਦੇਣਾ ਚਾਹੀਦਾ ਹੈ। ਸੋ ਇਹਦੇ ਨਾਲ ਮੈਂ ਫੇਰ ਇੱਕ ਵਾਰ ਸੰਗਤ ਨੂੰ ਬੇਨਤੀ ਕਰਾਂਗਾ ਕਿ ਵੀ ਆਪਾਂ ਸਾਰੇ ਰਲ ਮਿਲ ਕੇ, ਸਮੇਤ ਅਸੀਂ ਸਾਰੇ ਰਲ ਮਿਲ ਕੇ ਆਪਾਂ ਇਸ ਮੋਰਚੇ ਨੂੰ ਵੱਧ ਤੋਂ ਵੱਧ ਤਗੜੇ ਹੋ ਕੇ ਇਹ ਮੋਰਚੇ ਦੀ ਸਫਲਤਾ ਵਾਸਤੇ ਕਾਰਜ ਕਰੀਏ ਤੇ ਚੜ੍ਹਦੀ ਕਲਾ ਦੇ ਨਾਲ ਇਸ ਮੋਰਚੇ ਨੂੰ ਜਿੱਤ ਕੇ 7 ਤਰੀਕ ਨੂੰ ਸਮਾਣੇ ਟਾਵਰ ਦੇ ਥੱਲੇ ਜੋ ਪਾਰਕ ਹੈ, ਉਹਦੇ ਵਿੱਚ ਇਕੱਠ ਹੈ, ਤੇ ਉਸ ਇਕੱਠ ਵਿੱਚ ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਜ਼ਰੂਰ ਪਹੁੰਚਿਓ। ਅਸੀਂ ਵੀ ਜ਼ਰੂਰ ਹਾਜ਼ਰੀ ਭਰਾਂਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।